Amarjit Chahal ਦਾ ਜਨਮ ਤਾਂ ਭਾਵਾਂ ਸਿੰਗਾਪੁਰ ਹੋਇਆ, ਪਰ ਪਿਛਲੇ ਲੰਮੇ ਸਮੇਂ ਤੋਂ ਕੈਨੇਡਾ ਦਾ ਵਸਨੀਕ ਹੈ। ਪੰਜਾਬੀ ਵਿੱਚ ਕਹਾਣੀਆਂ ਲਿਖਦਾ। ਉਸ ਦਾ ਨਾਵਲ ਓਟ ਕਈ ਪੱਖਾਂ ਤੋਂ ਬੜਾ ਮਹੱਤਵਪੂਰਨ ਹੈ। ਮੈਂ ਸਮਝਦਾ ਹਾਂ ਕੈਨੇਡਾ ਵਿੱਚ ਪੰਜਾਬੀਆਂ ਦੀ ਜ਼ਿੰਦਗੀ ਦੇ ਮੁੱਢਲੇ ਦੌਰ ਨੂੰ ਸਮਝਣ ਲਈ ਜੋ ਮਹੱਤਤਾ ਮੁੱਢਲੇ ਤੌਰ ਤੇ ਅੰਗਰੇਜ਼ੀ ਵਿੱਚ ਲਿਖੇ ਗਏ ਨਾਵਲ ਸਾਧੂ ਸਿੰਘ ਧਾਮੀ ਦੇ ਮਲੂਕਾ ਦੀ ਹੈ, ਮੈਂ ਸਮਝਦਾ ਕਿ 1960ਵਿਆਂ ਤੋਂ ਬਾਅਦ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੰਮ ਕਰਦੇ ਪੰਜਾਬੀਆਂ ਦੀ ਜ਼ਿੰਦਗੀ ਨੂੰ ਸਮਝਣ ਲਈ ਉਹੋ ਜਿਹੀ ਹੀ ਮਹੱਤਤਾ ਓਟ ਨਾਵਲ ਦੀ ਬਣਦੀ ਹੈ। ਓਟ ਨਾਵਲ ਆ ਜਿਹੜਾ, ਜਦੋਂ ਅਸੀਂ ਪੜ੍ਹਨਾ ਸ਼ੁਰੂ ਕਰਦੇ ਹਾਂ ਤਾਂ ਕਿਤੇ ਤਾਂ ਇਹ ਸਾਨੂੰ ਸਫ਼ਰਨਾਮੇ ਦਾ ਰਸ ਦਿੰਦਾ ਹੈ, ਕਿਤੇ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਸਫ਼ਰਨਾਮਾ ਨਹੀਂ, ਕਿਸੇ ਟਰੱਕ ਡਰਾਈਵਰ ਦੀ ਜੀਵਨੀ ਆ। ਕਿਤੇ ਇਹ ਲੱਗਦਾ ਹੈ ਕਿ ਨਹੀਂ, ਇਹ ਤਾਂ ਟਰੱਕ ਡਰਾਈਵਰ ਖੁਦ ਹੀ ਸੁਣਾ ਰਿਹਾ ਹੈ, ਇਹ ਸਵੈ ਜੀਵਨੀ ਹੈ। ਕਿਤੇ ਇਹ ਲੱਗਦਾ ਹੈ ਕਿ ਨਹੀਂ, ਇਹ ਸਵੈ ਜੀਵਨੀ ਨਹੀਂ, ਇਹ ਤਾਂ ਕਹਾਣੀ ਹੈ। ਕਿਤੇ ਸਾਨੂੰ ਲੱਗਦਾ ਹੈ ਕਿ ਇਹ ਤਾਰੋ ਦੀ ਕਹਾਣੀ ਹੈ, ਤਰਨਜੀਤ ਕੌਰ ਤਾਰੋ ਦੀ ਕਹਾਣੀ ਹੈ। ਕਿਤੇ ਸਾਨੂੰ ਲੱਗਦਾ ਹੈ ਨਹੀਂ, ਇਹ ਤਾਂ ਮੰਦਾਕਣੀ ਦੀ ਕਹਾਣੀ ਹੈ। ਕਿਤੇ ਲੱਗਦਾ ਨਹੀਂ, ਇਹ ਤਾਂ ਮੁਖਤਿਆਰ ਦੀ ਕਹਾਣੀ ਹੈ। ਤਾਂ ਸਾਨੂੰ ਇਹ ਲੱਗਦਾ ਕਿ ਇਹ ਤਾਂ ਕਹਾਣੀਆਂ ਨੇ। ਕਦੇ ਲੱਗਦਾ ਹੈ ਕਿ ਇੱਕ ਵਹਾਅ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਇਹ ਤਾਂ ਨਾਵਲ ਆ। ਕਿਤੇ ਕਿਤੇ ਸਾਨੂੰ ਇਹ ਵੀ ਲੱਗਦਾ ਹੈ ਕਿ ਇਹ ਨਾ ਨਾਵਲ ਆ, ਨਾ ਸਫ਼ਰਨਾਮਾ, ਨਾ ਕਹਾਣੀ ਹੈ, ਨਾ ਹੀ ਇਹ ਤਾਂ ਕਿਤੇ ਨਾ ਕਿਤੇ ਵਾਰਤਕ ਆ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਅਜਿਹੇ ਪੀਸ ਨੇ ਕਿ ਜਿੱਥੇ ਲੇਖਕ ਸਾਡੇ ਮਹੱਤਵਪੂਰਨ ਮਸਲਿਆਂ ਬਾਰੇ ਕਿ ਪੰਜਾਬੀਆਂ ਦੀ ਪਹਿਲੀ ਪੀੜ੍ਹੀ ਤੇ ਨਵੀਂ ਪੀੜ੍ਹੀ 'ਚ ਕੀ ਫਰਕ ਆ, ਭਾਰਤ ਤੇ ਪੰਜਾਬ ਦੇ ਵਿੱਚ ਕੀ ਫਰਕ ਹੈਗਾ, ਪਹਿਲੀ ਜਿਹੜੀ ਕੈਨੇਡਾ ਦੇ ਵਿੱਚ ਗਈ ਪਹਿਲੀ ਪੀੜ੍ਹੀ ਉਹਦੀ ਸੋਚ ਤੇ ਬਾਅਦ ਦੀ ਪੀੜ੍ਹੀ ਦੇ ਵਿੱਚ ਸੋਚ ਵਿੱਚ ਕੀ ਫਰਕ ਹੈਗਾ, ਔਰਤ ਤੇ ਮਰਦ ਦੀ ਸੋਚ ਵਿੱਚ ਕੀ ਫਰਕ ਹੈਗਾ, ਉਸ ਬਾਰੇ ਜਿਹੜੀਆਂ ਸਿਧਾਂਤਕ ਗੱਲਾਂ ਉਹਨਾਂ ਨੂੰ ਉਹ ਲਿਖ ਦਿੰਦਾ ਹੈ। ਵੈਸੇ ਤਾਂ ਜਿਹੜਾ ਆਮ ਨਾਵਲ ਹੁੰਦਾ ਉਸ ਵਿੱਚ ਇਸ ਤਰ੍ਹਾਂ ਜਿਹਨੂੰ ਕਹਿ ਸਕਦੇ ਹਾਂ ਕਿ ਸਿਧਾਂਤਕ ਵਿਚਾਰ ਨਹੀਂ ਕੀਤਾ ਜਾਂਦਾ। ਤਾਂ ਇਹ ਨਾਵਲ ਕਿਤੇ ਨਾ ਕਿਤੇ ਸਾਨੂੰ ਇਹ ਵੀ ਲੱਗਦਾ ਕਿ ਇਹ ਆਮ ਨਾਵਲ ਨਹੀਂ ਕਿ ਜਿਹੜਾ ਸਿਰਫ ਕਥਾ ਰਸ ਵੱਲ ਧਿਆਨ ਦਿਵਾਵੇ, ਸਗੋਂ ਇਹ ਪ੍ਰਯੋਗਿਕ ਨਾਵਲ ਆ ਕਿ ਜਿਹੜਾ ਕਿਤੇ ਨਾ ਕਿਤੇ ਤੁਹਾਡੀ ਚਲਦੀ ਕਹਾਣੀ ਨੂੰ ਰੋਕ ਕੇ ਕੁਝ ਗੱਲਾਂ ਬਾਰੇ ਵਿਚਾਰ ਦੇਣਾ ਸ਼ੁਰੂ ਕਰ ਦਿੰਦਾ। ਤੇ ਕਿਤੇ ਮੈਨੂੰ ਇਹ ਵੀ ਲੱਗਦਾ ਹੈ ਕਿ ਜਿਹੜੇ ਬੰਦੇ ਕਿਤੇ ਡਰਾਈਵਰੀ ਸਿੱਖਣੀ ਚਾਹੁੰਦੇ ਆ, ਕੈਨੇਡਾ ਦੇ ਵਿੱਚ ਡਰਾਈਵਰੀ ਕਰਨੀ ਚਾਹੁੰਦੇ ਆ ਤੇ ਕਰਨ ਤੋਂ ਪਹਿਲਾਂ ਅਨੁਭਵ ਗ੍ਰਹਿਣ ਕਰਨਾ ਚਾਹੁੰਦੇ ਆ, ਉਹਨਾਂ ਲਈ ਇਹ ਕੋਈ ਜਿਹਨੂੰ ਕਹਿ ਸਕਦੇ ਆ ਕਿ ਸਿੱਖਣ ਵਾਲਾ ਮੈਨੂਅਲ ਆ ਕਿ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ ਡਰਾਈਵਰ ਦੀ, ਕਿਹੋ ਜਿਹੀਆਂ ਉਹਨੂੰ ਦੁੱਖ ਤਕਲੀਫਾਂ ਆਉਂਦੀਆਂ, ਕਿਵੇਂ ਉਹਦੇ ਨਾਲ ਜੂਝਦਾ, ਉਹ ਸਭ ਕੁਝ ਦਰਸਾਇਆ ਤੇ ਬਹੁਤ ਹੀ ਰੌਚਕ ਆ। ਜਿਸ ਤਰ੍ਹਾਂ ਮੈਂ ਕਿਹਾ ਕਿ ਆਮ ਕਰਕੇ ਜਦੋਂ ਕਥਾ ਰਸ ਰੋਕ ਦਿੱਤਾ ਜਾਵੇ ਤੇ ਵਾਰਤਕ ਸ਼ੁਰੂ ਹੋ ਜੇ ਜਾਂ ਜੀਓਗ੍ਰਾਫੀ ਦਾ ਗਿਆਨ ਸ਼ੁਰੂ ਹੋ ਜੇ ਤਾਂ ਲੱਗਦਾ ਤੇ ਇਹ ਆ ਕਿ ਸ਼ਾਇਦ ਜਿਹੜਾ ਨਾਵਲ ਆ ਉਹ ਅਰੋਚਕ ਹੋ ਜਾਊਗਾ। ਨਹੀਂ, ਸਗੋਂ ਨਾਵਲ ਹੋਰ ਵੀ ਜ਼ਿਆਦਾ ਰੋਚਕ ਹੋ ਜਾਂਦਾ ਹੈ, ਕਿਉਂਕਿ ਨਾਵਲਕਾਰ ਨੇ ਨਾਵਲ ਦੀ ਵਿਉਂਤ ਹੀ ਇਸ ਤਰ੍ਹਾਂ ਬਣਾਈ ਆ। ਤਾਂ ਵਿਉਂਤ ਕਿਸ ਤਰ੍ਹਾਂ ਬਣਾਈ ਹੈ? ਵਿਉਂਤ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਸਾਂਝੀ ਕਰਦਾ ਤਾਂ ਜੋ ਤੁਹਾਡਾ ਨਾਵਲ ਪੜ੍ਹਨ ਦੇ ਵਿੱਚ ਉਤਸੁਕਤਾ ਜਾਗੇ ਕਿ ਇੱਕ ਡਰਾਈਵਰ ਆ, ਉਸ ਦਾ ਇੱਕ ਟਰੱਕ ਆ, ਉਹ ਟਰੱਕ ਦੇ ਉੱਤੇ ਉਹ ਲੋਡ ਲੈ ਕੇ ਵੈਨਕੂਵਰ ਤੋਂ ਕਿੱਥੇ ਨੂੰ ਜਾਂਦਾ ਹੈ? ਉਹ ਵੈਨਕੂਵਰ ਤੋਂ ਉਹਨੇ ਕੈਲਗਰੀ ਲੈ ਕੇ ਜਾਣਾ ਹੈ। ਤੇ ਕੈਲਗਰੀ ਲੈ ਕੇ ਜਾਣਾ ਹੈ ਤਾਂ ਆਮ ਪੰਜਾਬੀਆਂ ਦੇ ਵਿੱਚ ਇਹ ਆਦਤ ਹੈਗੀ ਆ ਕਿ ਉਹ ਹਵਾਈ ਜਹਾਜ਼ ਦੀ ਟਿਕਟ ਬਚਾਉਣ ਲਈ ਜਾਂ ਬੱਸ ਦਾ ਟਿਕਟ ਬਚਾਉਣ ਲਈ, ਤੇ ਬਹੁਤੇ ਵਾਰੀ ਕਾਰ ਤਾਂ ਹੁੰਦੀ ਨਹੀਂ, ਉਹ ਟਰੱਕਾਂ ਵਾਲਿਆਂ ਤੋਂ ਰਾਈਡ ਲੈ ਲੈਂਦੇ ਆ। ਟਰੱਕਾਂ ਵਾਲਿਆਂ ਨੂੰ ਕਹਿ ਦਿੰਦੇ ਆ ਕਿ ਸਾਡੀ ਸਵਾਰੀ ਲੈ ਜੀਂ, ਜਾਂ ਉਹ ਸਵਾਰੀ ਬਣ ਕੇ ਵਿੱਚ ਬਹਿ ਜਾਂਦੇ ਆ। ਤਾਂ ਇਹ ਸਿੱਧੀ ਸਾਦੀ ਗੱਲ ਲੱਗਦੀ ਹੈ ਕਿ ਕੋਈ ਬੰਦਾ ਇੱਕ ਸਵਾਰੀ ਛੱਡ ਗਿਆ ਤੇ ਸਵਾਰੀ ਛੱਡ ਗਿਆ ਜਨਾਨਾ ਸਵਾਰੀ, ਔਰਤ। ਤਾਂ ਔਰਤ ਆ ਜਿਹੜੀ ਮਦਾਂਕਣੀ ਆ, ਉਹ ਸਫ਼ਰ ਕਰਦੀ ਆ ਡਰਾਈਵਰ ਦੇ ਨਾਲ। ਹੁਣ ਲੇਖਕ ਦੀ ਖਾਸੀਅਤ ਹੈਗੀ ਆ ਕਿ ਉਸ ਨੇ ਇਸ ਤਰ੍ਹਾਂ ਨਾਵਲ ਦਾ ਆਰੰਭ ਕੀਤਾ ਕਿ ਪਾਠਕ ਦੇ ਮਨ ਵਿੱਚ ਇੱਕ ਉਤਸੁਕਤਾ ਜਾਗਦੀ ਆ ਕਿ ਮਦਾਂਕਣੀ ਦੇ ਉੱਤੇ ਕਿਹੜੀ ਮੁਸੀਬਤ ਪਈ ਆ ਕਿ ਉਸ ਨੂੰ ਡਰਾਈਵਰ ਨਾਲ ਜਾਂ ਟਰੱਕ ਡਰਾਈਵਰ ਨਾਲ ਟਰੱਕ ਤੇ ਸਫ਼ਰ ਕਰਨਾ ਪੈ ਰਿਹਾ। ਤਾਂ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਨਾ ਜਸੂਸੀ ਉਤਸੁਕਤਾ ਪੈਦਾ ਹੁੰਦੀ ਆ ਕਿ ਇਹ ਮਦਾਂਕਣੀ ਕੌਣ ਆ, ਉਹਨੂੰ ਕੌਣ ਛੱਡ ਕੇ ਗਿਆ, ਇਹਨੇ ਕਿੱਥੇ ਜਾਣਾ ਹੈ। ਤੇ ਦੂਸਰੇ ਪਾਸੇ ਕੀ ਹੈ ਕਿ ਲੇਖਕ ਆ ਜਿਹੜਾ ਉਹ ਉਸ ਨੂੰ ਨਾਲ ਵੀ ਬਿਠਾ ਲੈਂਦਾ ਤੇ ਉਸ ਨਾਲ ਜਾਣ ਪਛਾਣ ਵੀ ਵਧਾਉਣੀ ਸ਼ੁਰੂ ਕਰਦਾ, ਤੇ ਨਾਲ ਦੀ ਨਾਲ ਹੀ ਉਹ ਇੱਕ ਤਰ੍ਹਾਂ ਨਾਲ ਉਹਨਾਂ ਨੇ ਇੱਕ ਜੁਗਤ ਵਰਤੀ ਆ ਕਿ ਉਹ ਰਸਤਿਆਂ ਦੇ ਬਾਰੇ ਗਿਆਨ ਦਿੰਦਾ ਹੈ। ਰਸਤੇ ਦੇ ਵਿੱਚ ਜਿਹੜੀਆਂ ਥਾਵਾਂ ਆਉਂਦੀਆਂ ਕਿ ਉਹ ਥਾਵਾਂ ਦੇ ਬਾਰੇ ਗਿਆਨ ਦਿੰਦਾ ਕਿ ਕਿੱਥੇ ਵੈਨਕੂਵਰ ਤੋਂ ਲੰਘਦਿਆਂ ਹੀ ਸਰੀ ਆਉਂਦੀ ਹੈ, ਕਿੱਥੇ ਲੈਂਗਲੀ ਆਉਂਦੀ ਹੈ, ਕਿੱਥੇ ਐਬਸਫੋਰਡ ਆਉਂਦਾ ਹੈ, ਕਿੱਥੇ ਹੋਪ ਆਉਂਦਾ ਹੈ, ਹੋਪ ਤੋਂ ਕਿੱਥੇ ਫਿਰ ਉਹਨਾਂ ਨੇ ਕੈਲਗਰੀ ਦੇ ਰਾਹ ਪੈਂਦੇ ਆ, ਕਿਵੇਂ ਕੈਮਲੂਪਸ ਨੂੰ ਵੱਖਰਾ ਰਾਹ ਜਾਂਦਾ ਹੈਗਾ, ਕਿਵੇਂ ਕਲੋਨਾ ਨੂੰ ਵੱਖਰਾ ਰਾਹ ਜਾਂਦਾ, ਕਿਵੇਂ ਫਿਰ ਉਹ ਸਿੱਧੇ ਲੰਘ ਜਾਂਦੇ ਆ, ਕਿਵੇਂ ਉਹ ਬੈਂਫ ਦੇ ਵਿੱਚ ਦੀ ਲੰਘਦੇ ਆ, ਕਿਵੇਂ ਉਹ ਕੈਲਗਰੀ ਪਹੁੰਚਦੇ ਆ। ਪਰ ਇਹ ਜਿਹੜਾ ਸਾਰਾ ਸਫ਼ਰ ਆ ਉਸ ਨੂੰ ਉਸਨੇ ਬਹੁਤ ਉਤਸੁਕਤਾ ਦੇ ਨਾਲ ਪੇਸ਼ ਕੀਤਾ। ਤਾਂ ਜਿਹੜੀ ਲੇਖਕ ਨੇ ਦੋ ਜਿਹੜੀਆਂ ਹੈਗੀਆਂ ਗੱਲਾਂ ਨਾਲੋਂ ਨਾਲ ਰੱਖੀਆਂ। ਇੱਕ ਪਾਸੇ ਤਾਂ ਉਸਨੇ ਜਲਦੀ ਕੀਤੀ, ਇਹ ਨਹੀਂ ਸਾਨੂੰ ਪਤਾ ਲੱਗਣ ਦਿੰਦਾ ਕਿ ਮਦਾਂਕਣੀ ਕੌਣ ਆ, ਕਿਸ ਹਾਲ ਦੇ ਵਿੱਚ ਕਿਉਂ ਆ, ਉਹ ਸਿਰਫ ਉਸ ਨੂੰ ਗੱਲਾਂ ਸੁਣਾਉਂਦਾ ਹੈ। ਤਾਂ ਜਿਹੜੀਆਂ ਗੱਲਾਂ ਸੁਣਾਉਂਦਾ ਉਹਦਾ ਹੰਗਾਰਾ ਉਡੀਕਦਾ। ਉਹ ਹੰਗਾਰਾ ਅਸਲ ਦੇ ਵਿੱਚ ਪਾਠਕ ਦਾ ਹੰਗਾਰਾ ਵੀ ਆ, ਮਦਾਂਕਣੀ ਦਾ ਹੰਗਾਰਾ ਵੀ ਆ, ਤਾਂ ਕਹਾਣੀ ਨੂੰ ਅੱਗੇ ਵੀ ਤੋਰਦਾ। ਨਾਲ ਹੀ ਇੱਕ ਥੋੜ੍ਹੀ ਜਿਹੀ ਗੁੰਝਲ ਹੋਰ ਪਾ ਦਿੰਦਾ, ਕਿਉਂਕਿ ਕਹਾਣੀ ਹੋਰ ਤੋਰ ਲੈਂਦਾ ਕਿ ਉਹ ਤਰਨ ਦੀ ਕਹਾਣੀ, ਤਾਰੋ ਦੀ ਕਹਾਣੀ, ਜਿਹੜੀ ਟੈਰੀ ਬਣ ਜਾਂਦੀ ਹੈ, ਟੈਰੀ ਦੀ ਕਹਾਣੀ, ਉਹ ਵੀ ਨਾਲ ਤੋਰ ਲੈਂਦਾ। ਤਾਂ ਉੱਥੇ ਇਹ ਉਤਸੁਕਤਾ ਪੈਦਾ ਹੁੰਦੀ ਹੈ ਕਿ ਕੀ ਜਿਹੜੀ ਤਰਨ ਆ, ਜਿਹੜੀ ਟੈਰੀ ਆ, ਕੀ ਡਰਾਈਵਰ ਦੀ ਪਤਨੀ ਹੈ, ਕੀ ਉਸ ਦੀ ਗਰਲਫਰੈਂਡ ਆ, ਕੀ ਉਹਦੀ ਐਕਸ ਗਰਲਫਰੈਂਡ ਆ, ਕੀ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਕੀ ਹੈ, ਉਹ ਕਿਹੋ ਜਿਹੀ ਹੋਊਗੀ। ਉਹ ਨਾਵਲ ਦੇ ਵਿੱਚ ਉਸ ਨੂੰ ਮਿਲਦੀ ਨਹੀਂ। ਸਾਰੇ ਨਾਵਲ ਦੇ ਵਿੱਚ ਕਿਤੇ ਵੀ ਤੁਸੀਂ ਦੇਖੋਗੇ ਕਿ ਉਹ ਸਾਹਮਣੇ ਸਾਖਸ਼ਾਤ ਨਹੀਂ ਆਉਂਦੀ, ਪਰ ਸਾਰੇ ਨਾਵਲ ਦੇ ਵਿੱਚ ਉਹ ਛਾਈ ਹੋਈ ਹੈ। ਤਾਂ ਇਸ ਤਰ੍ਹਾਂ ਪਾਠਕ ਦੇ ਕੋਲ ਤਿੰਨ ਕਹਾਣੀਆਂ ਹੋ ਜਾਂਦੀਆਂ, ਇੱਕ ਡਰਾਈਵਰ ਦੀ ਕਹਾਣੀ, ਇੱਕ ਮਦਾਂਕਣੀ ਦੀ ਕਹਾਣੀ, ਇੱਕ ਤਰਨ ਦੀ ਕਹਾਣੀ। ਤਾਂ ਉਹਨਾਂ ਤਿੰਨਾਂ ਕਹਾਣੀਆਂ ਨੂੰ ਵੀ ਨਾਲ ਨਾਲ ਤੋਰਦਾ ਤੇ ਨਾਲ ਹੀ ਜਿਹੜੀ ਉਹਨੇ ਜੁਗਤ ਵਰਤੀ ਕਿ ਜਿਹੜੇ ਸ਼ਹਿਰ ਜਾਂਦਾ ਉਸ ਸ਼ਹਿਰ ਦਾ ਉਹ ਇਤਿਹਾਸ ਦੱਸਦਾ ਜਾਂਦਾ ਕਿ ਲੈਂਗਲੀ ਨੂੰ ਲੈਂਗਲੀ ਕਿਉਂ ਕਹਿੰਦੇ, ਐਬਸਫੋਰਡ ਕਦੋਂ ਕੁ ਵਸਿਆ, ਉੱਥੇ ਚਿਲਾਵਾਕ ਦੇ ਵਿੱਚ ਰਹਿਣ ਵਾਲੇ ਪਹਿਲੇ ਕਿਹੜੇ ਲੋਕ ਸੀ, ਉੱਥੇ ਮੁੱਖ ਤੌਰ ਤੇ ਹੁੰਦਾ ਕੀ ਹੈ, ਪੰਜਾਬੀਆਂ ਦੀ ਉੱਥੇ ਜ਼ਿੰਦਗੀ ਕਿਹੋ ਜਿਹੀ ਹੈ। ਇਹ ਕੇਵਲ ਜੀਓਗ੍ਰਾਫੀ ਨਹੀਂ, ਸਗੋਂ ਪੰਜਾਬੀਆਂ ਜੀਓਗ੍ਰਾਫੀ ਨਹੀਂ ਦੱਸਦਾ, ਸਗੋਂ ਪੰਜਾਬੀਆਂ ਦੀ ਆਰਥਿਕ ਸਥਿਤੀ ਕੀ ਹੈ, ਪੰਜਾਬੀ ਉੱਥੇ ਕੀ ਕਰਦੇ ਆ, ਇਹ ਵੀ ਨਾਲੋਂ ਨਾਲ ਜਾਣਕਾਰੀ। ਸਿਰਫ ਇਹ ਜਾਣਕਾਰੀ ਨਹੀਂ, ਉਹ ਇਤਿਹਾਸ ਵਿੱਚ ਵੀ ਜਾਂਦਾ ਅਤੇ ਜੀਓਗ੍ਰਾਫੀ ਦੱਸਦਾ ਦੱਸਦਾ ਇਤਿਹਾਸ ਵਿੱਚ ਚਲਿਆ ਜਾਂਦਾ ਕਿ ਇਹ ਕਸਬਾ ਕਦੋਂ ਵਸਿਆ, ਜਦੋਂ ਇਹ ਵਸਿਆ ਕਸਬਾ ਉਦੋਂ ਇਹਨੂੰ ਵਸਾਉਣ ਵਾਲੇ ਕੌਣ ਸੀਗੇ। ਉਹ ਜੇ ਇਹ ਨੇਟਵਾਂ ਦਾ ਇਲਾਕਾ ਸੀਗਾ ਤਾਂ ਜਦੋਂ ਇੱਥੇ ਅੰਗਰੇਜ਼ ਬਸਤੀਵਾਦੀ ਆਏ ਤਾਂ ਕਿਹੜਾ ਅੰਗਰੇਜ਼ ਅਫਸਰ ਆਇਆ, ਉਹਨੇ ਆ ਕੇ ਇੱਥੇ ਕੀ ਕੀਤਾ, ਇਹ ਸਾਰਾ ਕੁਝ ਨਾਲੋਂ ਨਾਲ ਚੱਲਦਾ। ਤਾਂ ਬੜਾ ਹੀ ਦਿਲਚਸਪ ਵਰਤਾਂਤ ਹੈਗਾ। ਤੇ ਅਖੀਰ ਵਿੱਚ ਸਾਡੇ ਕੋਲੇ ਤਿੰਨ ਕਹਾਣੀਆਂ ਸਾਨੂੰ ਮਿਲ ਜਾਂਦੀਆਂ। ਸਾਨੂੰ ਪਤਾ ਲੱਗਦਾ ਹੈ ਕਿ ਡਰਾਈਵਰ ਦੀ ਜ਼ਿੰਦਗੀ ਕੋਈ ਸੌਖੀ ਜ਼ਿੰਦਗੀ ਨਹੀਂ ਹੈ, ਉਹ ਤੇ ਬਹੁਤ ਹੀ ਔਖੀ ਜ਼ਿੰਦਗੀ ਹੈ।
ਤੇ ਡਰਾਈਵਰਾਂ ਦੀਆਂ ਮਜਬੂਰੀਆਂ ਕੀ ਨੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਅਨੀਂਦਰੇ ਝਾਗਣੇ ਪੈਂਦੇ ਆ, ਕਿਸ ਤਰ੍ਹਾਂ ਉਹਨਾਂ ਨੂੰ ਮਾਲਕਾਂ ਦਾ ਡਰ ਹੁੰਦਾ ਕਿ ਕਿਤੇ ਪੈਸੇ ਨਾ ਮਾਰ ਲੈਣ, ਕਿਵੇਂ ਕੰਪਨੀਆਂ ਫਰਾਡ ਕਰ ਜਾਂਦੀਆਂ ਹੈਗੀਆਂ, ਕਿਵੇਂ ਉਹਨਾਂ ਦੀ ਜ਼ਿੰਦਗੀ ਘਰ ਤੋਂ ਦੂਰ ਬੀਤਦੀ ਹੈ। ਇਹ ਸਾਨੂੰ ਸਾਰਾ ਕੁਝ ਵੀ ਪਤਾ ਲੱਗਦਾ ਤੇ ਨਾਲ ਇਹ ਵੀ ਪਤਾ ਲੱਗਦਾ ਕਿ ਜ਼ਰੂਰੀ ਨਹੀਂ ਕਿ ਹਰ ਵਾਰ ਜਿਹੜਾ ਹੈਗਾ ਪ੍ਰਵਾਸੀ ਲਾੜਾ ਜਾਂ ਪ੍ਰਵਾਸੀ ਮਰਦ ਆ ਜਿਹੜਾ ਉਹੀ ਔਰਤ ਨਾਲ ਧੱਕਾ ਕਰੇ, ਕਈ ਵਾਰ ਔਰਤ ਵੀ ਧੱਕਾ ਕਰ ਜਾਂਦੀ ਹੈ। ਜਿਵੇਂ ਸਾਡੇ ਡਰਾਈਵਰ ਨਾਲ ਬਹੁਤ ਵੱਡਾ ਧੱਕਾ ਹੋਇਆ ਕਿ ਲੜਕੀ ਨੇ ਆਪਣੇ ਮਾਂ-ਪਿਓ ਦੀ ਇੱਜ਼ਤ ਦੇ ਲਈ ਡਰਾਈਵਰ ਨਾਲ ਵਿਆਹ ਤਾਂ ਕਰਵਾ ਲਿਆ, ਪੰਜਾਬ ਤੋਂ ਡਰਾਈਵਰ ਤਾਂ ਮੰਗਵਾ ਲਿਆ, ਪਰ ਉਸ ਨਾਲ ਉਹ ਰਹੀ ਕਦੇ ਨਹੀਂ। ਹਾਂ, ਇੰਨੀ ਉਹਦੀ ਚੰਗੀ ਗੱਲ ਕਿ ਉਸਨੇ ਉਸ ਨੂੰ ਪੱਕਾ ਕਰਵਾ ਦਿੱਤਾ, ਪਰ ਉਹਦੀ ਜਿਹੜੀ ਜ਼ਿੰਦਗੀ ਆ ਉਹ ਬੜੀ ਉਦਾਸ ਹੋ ਗਈ ਕਿ ਇਹ ਮੇਰੇ ਨਾਲ ਕੀ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜੀ ਤਾਰੋ ਆ ਉਹ ਆ ਗਈ, ਪਰ ਜਿਸ ਤਰ੍ਹਾਂ ਉਸ ਦੇ ਸਹੁਰਿਆਂ ਨੇ ਉਸ ਨੂੰ ਵਰਤਿਆ ਤੇ ਜਿਵੇਂ ਉਸ ਦੀ ਹਾਲਾਤ ਨੇ ਉਹ ਵੀ ਸਾਡੇ ਸਾਹਮਣੇ ਆਉਂਦੇ ਆ। ਤੇ ਇਸੇ ਤਰ੍ਹਾਂ ਜਿਹੜਾ ਬੰਦਾ ਨਵਾਂ-ਨਵਾਂ ਜਾਂਦਾ ਤੇ ਉਸ ਨਾਲ ਜ਼ਿੰਦਗੀ ਦੇ ਵਿੱਚ ਕੀ ਵਾਪਰਦਾ ਹੈਗਾ, ਖਾਸ ਕਰਕੇ ਔਰਤ ਨਾਲ, ਉਹ ਸਾਨੂੰ ਮਦਾਂਕਣੀ ਦੇ ਰਾਹੀਂ ਪਤਾ ਲੱਗਦਾ। ਮੈਂ ਉਹਨਾਂ ਦੀਆਂ ਅਖੀਰਲੀਆਂ ਕਹਾਣੀ ਦੀਆਂ ਤੰਦਾਂ ਜਾ ਕੇ ਮਿਲਦੀਆਂ ਕਿੱਥੇ ਆ ਉਹ ਤਾਂ ਨਹੀਂ ਦੱਸਾਂਗਾ, ਕਿਉਂਕਿ ਇਉਂ ਤਾਂ ਤੁਹਾਡਾ ਨਾਵਲ ਦੇ ਵਿੱਚ ਦਿਲਚਸਪੀ ਖਤਮ ਹੋ ਜਾਵੇਗੀ। ਪਰ ਮੈਂ ਤੁਹਾਨੂੰ ਇਹ ਨਾਵਲ ਪੜ੍ਹਨ ਦੀ ਸਿਫਾਰਿਸ਼ ਕਰਦਾ ਹਾਂ ਕਿ ਜੇ ਤੁਸੀਂ ਨਾਵਲ ਪੜ੍ਹ ਲਿਆ ਤਾਂ ਤੁਸੀਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੰਜਾਬੀਆਂ ਦਾ ਕਹਿ ਸਕਦੇ ਹਾਂ 1960-70 ਤੋਂ ਲੈ ਕੇ ਅੱਜ ਤੱਕ ਕੋਈ 2020-25 ਤੱਕ ਦਾ ਇਤਿਹਾਸ ਵੀ ਜਾਣ ਜਾਓਗੇ, ਇਸ ਇਲਾਕੇ ਦੀ ਭੂਗੋਲ ਨੂੰ ਵੀ ਜਾਣ ਜਾਓਗੇ ਤੇ ਜਿਹੜੇ ਪੰਜਾਬੀ ਮੁੱਖ ਕਿੱਤਾ ਕਰਦੇ ਆ, ਕਿ ਮੁੱਖ ਕਿੱਤਾ ਕਰਦੇ ਆ ਜਾਂ ਤੇ ਉਹ ਖੇਤਾਂ ਦੇ ਵਿੱਚ ਬੇਰੀਆਂ ਤੋੜਦੇ ਆ, ਜਾਂ ਉਹ ਮੁੱਖ ਤੌਰ ਤੇ ਡਰਾਈਵਰੀ ਕਰਦੇ ਆ, ਤੇ ਜਾਂ ਫਿਰ ਉਹ ਪੈਟਰੋਲ ਪੰਪਾਂ ਤੇ ਤੇਲ ਪਾਉਂਦੇ ਜਾਂ ਕੰਸਟਰਕਸ਼ਨ ਦਾ ਕੰਮ ਕਰਦੇ ਆ। ਤਾਂ ਇਹਨਾਂ ਤਿੰਨ ਧੰਦਿਆਂ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਮਿਲ ਜੂਗੀ ਕਿ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਕਿਸ ਪ੍ਰਕਾਰ ਦੀਆਂ। ਮੈਂ ਸਮਝਦਾ ਕਿ ਸਾਡਾ ਜਿਹੜਾ ਲੇਖਕ ਹੈਗਾ ਉਸ ਕੋਲ ਬਹੁਤ ਜ਼ਿਆਦਾ ਗਿਆਨ ਸੀ ਤੇ ਉਸ ਨੇ ਉਹ ਗਿਆਨ ਆ ਜਿਹੜਾ ਉਹ ਕਹਾਣੀ ਦੇ ਰੂਪ ਵਿੱਚ, ਇੱਕ ਕਹਾਣੀ ਨਹੀਂ ਤਿੰਨ ਕਹਾਣੀਆਂ ਦੇ ਰੂਪ ਵਿੱਚ, ਤਿੰਨ ਕਹਾਣੀਆਂ ਨੂੰ ਇੱਕ ਦੂਸਰੀ ਨਾਲ ਜਿਵੇਂ ਗੁੱਤ ਗੁੰਦੀ ਹੁੰਦੀ ਆ, ਇਸ ਤਰ੍ਹਾਂ ਤਿੰਨ ਲੜੀ ਜਿਹੜੀ ਗੁੱਤ ਗੁੰਦੀ ਹੁੰਦੀ ਆ, ਉਸ ਤਰ੍ਹਾਂ ਗੁੰਦ ਕੇ ਸਾਡੇ ਸਾਹਮਣੇ ਪੇਸ਼ ਕੀਤਾ। ਕਥਾ ਰਸ ਦੀ ਕੋਈ ਘਾਟ ਨਹੀਂ। ਮੈਂ ਲਗਭਗ ਇਹ ਜਿਹੜਾ ਨਾਵਲ ਹੈਗਾ ਇੱਕ ਰਾਤ ਤੇ ਇੱਕ ਦਿਨ ਦੇ ਵਿੱਚ, ਯਾਨੀ 24 ਘੰਟਿਆਂ ਦੇ ਵਿੱਚ ਹੀ ਮੁਕੰਮਲ ਕਰ ਲਿਆ ਸੀ। ਬਹੁਤ ਹੀ ਖੂਬਸੂਰਤ ਨਾਵਲ ਆ। ਪ੍ਰਵਾਸੀ ਪੰਜਾਬੀ ਸਾਹਿਤ ਵਿੱਚ ਦਿਲਚਸਪੀ ਰੱਖਣ ਵਾਲਿਆਂ ਨੂੰ, ਕੈਨੇਡਾ ਵਿੱਚ ਦਿਲਚਸਪੀ ਰੱਖਣ ਵਾਲਿਆਂ ਨੂੰ ਇਹ ਨਾਵਲ ਜ਼ਰੂਰ ਪੜ੍ਹਨਾ ਚਾਹੀਦਾ। ਇਸ ਦੇ ਲੇਖਕ ਅਮਰਜੀਤ ਚਾਹਲ ਨੂੰ ਬਹੁਤ ਮੁਬਾਰਕਾਂ। ਇਸ ਗੱਲ ਲਈ ਵੀ ਮੈਂ ਕਹਿ ਸਕਦੇ ਹਾਂ ਕਿ ਦੱਸਣਾ ਚਾਹਣਾ ਪਾਠਕਾਂ ਨੂੰ ਕਿ ਜੇ ਤੁਸੀਂ ਇਹ ਨਾਵਲ ਪੜ੍ਹਨਾ ਜਾਂ ਚਾਹੁੰਦੇ ਹੋ ਤਾਂ ਇਹ ਪੀਪਲ ਫੋਰਮ ਬਰਗਾੜੀ ਵਾਲਿਆਂ ਨੇ ਇਹ ਨਾਵਲ ਛਾਪਿਆ ਹੈਗਾ।